ਮੇਰੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਹ ਤੁਹਾਨੂੰ ਮੈਂ ਦਿਖਾਉਣਾ, ਸਾਰੀ ਤੂੜੀ ਭਿੱਜ ਗਈ ਬਈ, ਇੰਨਾ ਮੀਂਹ ਪਿਆ ਤੇ ਉਹ ਸ਼ੈੱਡ 'ਚ ਪਾਉਣੀ ਸੀਗੀ, ਸਾਰੀ ਭਿੱਜ ਗਈ। ਕੱਲ੍ਹ ਪਾਉਂਦੇ ਸੀਗੇ, ਰਹਿ ਗਈ ਸੀ ਪਾਉਣ ਵਾਲੀ ਤੂੜੀ। ਆਹ ਤੁਹਾਨੂੰ ਮੈਂ ਦਿਖਾਉਣਾ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ, ਤੇਰਾ ਹੀ ਆਸਰਾ। ਆਹ ਦੇਖੋ, ਆਹ ਸ਼ੈੱਡ 'ਚ ਪਾਉਣ ਵਾਲੀ ਰਹਿੰਦੀ ਸੀ ਤੂੜੀ। ਕੱਲ੍ਹ ਇੰਨੀ ਕੁ ਬਚ ਗਈ ਸੀ, ਇੱਕ ਡੇਢ ਟਰਾਲੀ, ਉਹ ਭਿੱਜ ਗਈ, ਪਾਉਂਦੇ ਸੀਗੇ। ਆਹ ਦੇਖ ਲਓ, ਆਹ ਬਈ ਆਪਣੀ ਸਬਜ਼ੀ ਸੁਬਜ਼ੀ ਲਾਈ ਹੋਈ ਹੈ। ਇੱਕ ਆਹ ਕੱਦੂ ਲੱਗਿਆ ਹੋਇਆ, ਬਾਕੀ ਮਿਰਚਾਂ ਮੁਰਚਾਂ ਲੱਗਣੀਆਂ ਹਜੇ। ਆਹ ਬਈ ਪਰੇ ਮੱਕੀ ਲਾਈ ਹੋਈ ਹੈ ਚਾਚੇ ਦੀ, ਤੁਹਾਨੂੰ ਦਿਖਾਉਣਾ। ਆਹ ਦੇਖੋ, ਆਹ ਲਾਈ ਹੋਈ ਚਾਚੇ ਨੇ। ਆਹ ਜਿੱਥੇ ਦਰਖਤ ਦੀਂਹਦੇ ਆ ਉਦੋਂ ਵੀ ਪਰੇ, ਆਹ ਉੱਥੋਂ ਤੱਕ ਮੱਕੀ ਲਾਈ ਹੋਈ ਆ ਸਾਰੀ। ਬਾਈ ਇੱਥੇ ਬੀਜਣੇ ਸੀ ਪੱਠੇ ਤੇ ਹੁਣ ਪੈ ਗਈ ਬਾਰਿਸ਼ ਤੇ ਹੁਣ ਆਹ ਨਾੜ ਨੂੰ ਅੱਗ ਲੱਗਣੀ ਨਹੀਂ ਗੀ। ਚਲੋ ਇੰਨਾ ਕੁ ਹੋਇਆ ਵੀ ਹੁਣ ਵੱਤਰ ਜਿਹਾ ਹੋ ਗਿਆ, ਰੌਣੀ ਕਰਨ ਦੀ ਲੋੜ ਨਹੀਂ ਇਹਨੂੰ, ਹੁਣ ਪੱਠੇ ਬੀਜ ਦਾਂਗੇ ਇੱਥੇ। ਉਹ ਪਰੇ ਬਾਬੇ ਦੀ ਜਗ੍ਹਾ ਵਾ ਤੇ ਨਾਲ ਹੀ ਬੇਰੀ ਆ ਤੇ ਆਹ ਦਰਖਤ ਲਾਏ ਹੋਏ ਆ। ਆਹ ਅਮਰੂਦ ਲਾਇਆ ਹੋਇਆ ਤੇ ਆਹ ਲਾਇਆ ਹੋਇਆ ਨਿੱਕਾ ਜਿਹਾ ਅੰਬ। ਆਹ ਬਾਈ ਨਿੱਕੀਆਂ ਨਿੱਕੀਆਂ ਸੀ ਡੇਕਾਂ ਜਦੋਂ ਲਾਈਆਂ ਸੀ ਪਿਛਲੀ ਵਾਰੀ ਝੋਨੇ ਮੌਕੇ। ਤੇ ਆਹ ਹੈਗਾ ਵਾ ਆਪਣੇ ਨਿੰਬੂ ਦਾ ਬੂਟਾ, ਉਹ ਪਰੇ ਡੇਕਾਂ ਵਾ। ਇੱਧਰ ਤਾਂ ਸਾਰੇ ਠੀਕ ਆ, ਵਾਹਵਾ ਹੋ ਗਈਆਂ ਡੇਕਾਂ, ਨਿੱਕੀਆਂ ਨਿੱਕੀਆਂ ਲਾਈਆਂ ਸੀਗੀਆਂ, ਛੋਟੀਆਂ ਛੋਟੀਆਂ। ਦੇਖਦੇ ਆ ਬੇਰ ਲੱਗੇ ਕਿ ਨਹੀਂ।
ਆਹ ਹੈਗੀ ਬਾਬੇ ਦੀ ਜਗ੍ਹਾ। ਆਹ ਦੇਖੋ ਕਿੰਨੇ ਬੇਰ ਡਿੱਗੇ ਪਏ ਆ। ਮੀਂਹ ਮੀਂਹ ਹਨੇਰੀ ਹੁਣ ਆਇਆ ਨਾ, ਲੱਗੇ ਵੀ ਹੋਣਗੇ। ਆ ਲੱਗੇ ਹੋਏ ਆ ਉਹਦੇ, ਤੁਹਾਨੂੰ ਦਿਖਾਉਣਾ, ਇਹ ਦਿਸ ਗਏ। ਆਹ ਦੇਖ ਲਓ। ਹੁਣ ਸੋਟੀ ਹੈ ਨਹੀਂ, ਨਹੀਂ ਤਾਂ ਤੋੜਨੇ ਸੀਗੇ। ਲੱਗੇ ਤਾਂ ਹੈਗੇ ਪਰ ਉੱਪਰ ਲੱਗੇ ਹੋਏ ਆ। ਉਹ ਇੱਧਰ ਗਵਾਂਢੀਆਂ ਦੀ ਮੱਕੀ ਆ, ਆ ਕਿਸੇ ਦੀ ਆ। ਤੇ ਆ ਇੰਨੀ ਕੁ ਰਹਿ ਗਈ ਸੀ ਬਣਾਉਣ ਵਾਲੀ ਤੂੜੀ। ਇੱਥੋਂ ਨਾ ਫਿਰ ਮੱਕੀ ਨੂੰ ਪਾਣੀ ਲਾਇਆ ਸੀਗਾ ਤੇ ਆਹ ਟੁੱਟ ਗਈ, ਪਾਣੀ ਟੁੱਟ ਗਿਆ ਤੇ ਇੱਥੋਂ ਸਾਰਾ ਆਹ ਨਾ ਇੰਨਾ ਨਾਲ ਨਾਲੋਂ ਭਰ ਗਿਆ, ਇੰਨਾ ਇੰਨਾ ਥਾਂ ਫਿਰ ਛੱਡਣਾ ਪਿਆ। ਵੀਰੇ ਵੀਡੀਓ ਯਾਰ ਇਹ ਲਾਇਕ ਕਰਕੇ ਛੱਡ ਦਿੰਦੇ ਆ, ਸ਼ੇਅਰ ਕਰ ਦਿਆ ਕਰੋ ਯਾਰ ਵੀਰੇ, ਸਪੋਰਟ ਕਰੋ। ਮੇ ਮੇਰੇ ਨਾਲ ਤਾਂ ਉਹ ਮੇਰੇ ਗੱਲ ਸੁਣ, ਕਹਿਣਾ ਤਾਂ ਚੱਲ ਨਹੀਂ ਦਾ।